ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਖਬਰ ਤਾਂ ਤੁਸੀਂ ਸੁਣ ਲਈ ਹੋਣੀ ਆ, ਜਿਹੜੀ Constable Amandeep Thar ਵਾਲੀ ਬੜੀ ਮਸ਼ਹੂਰ ਹੋਈ ਸੀ, Thar ਵਾਲੀ ਬੀਬੀ। ਮੈਂ ਕਹਿੰਦਾ ਕਿਸਮਤ ਵੀ ਬਹੁਤ ਚੰਗੀ ਆ, ਕਿਉਂਕਿ ਉਹ Thar ਵਾਲੀ ਬੀਬੀ ਨੇ ਕਿਹਾ ਸੀ, ਜੇ ਕੋਈ ਘਪਲਾ ਲੱਗਦਾ, ਜੇ ਮੈਂ ਕੋਈ ਚਿੱਟਾ ਵੇਚਦੀ ਆ ਜਾਂ ਮੇਰੇ ਕੋਲ ਨਜਾਇਜ਼ ਪ੍ਰਾਪਰਟੀ ਆ, ਤਾਂ ਉਹਦੇ ਤੇ ਵਿਜੀਲੈਂਸ ਦੀ ਜਾਂ ਕੋਈ ਉੱਚ ਅਧਿਕਾਰੀ ਵੱਲੋਂ ਜਾਂਚ ਹੋਣੀ ਚਾਹੀਦੀ ਆ। ਤੇ ਮੈਂ ਕਹਿੰਦਾ ਜਾਂਚ ਤਾਂ ਲੱਗ ਗਈ ਹੈ। ਵਿਜੀਲੈਂਸ ਵਾਲਿਆਂ ਨੇ ਗ੍ਰਿਫਤਾਰ ਵੀ ਕਰ ਲਿਆ। ਤਕਰੀਬਨ 1 ਕਰੋੜ 35 ਲੱਖ ਦੀ ਪ੍ਰਾਪਰਟੀ ਨੂੰ ਜ਼ਬਤ ਕੀਤਾ ਗਿਆ, ਜਿਹਦੇ ਵਿੱਚ 99 ਲੱਖ ਦੀ ਤਾਂ ਇੱਕ ਪ੍ਰਾਪਰਟੀ ਆਈ ਆ, ਤਕਰੀਬਨ 1 ਕਰੋੜ ਹੀ ਲਾ ਸਕਦੇ ਆ। ਤੇ ਜਿਹੜੀ ਉਹਦੀ ਰੋਲੈਕਸ ਦੀ ਘੜੀ ਸੀ, ਜਿਹਦੀ ਕਹਿੰਦੀ ਸੀ ਇਹ ਤੁਸੀਂ ਜਾਂਚ ਕਰਾਓ, ਇਹ ਅਸਲੀ ਆ ਜਾਂ ਨਕਲੀ ਆ, ਜੇ ਨਕਲੀ ਵੀ ਸੀ ਤਾਂ ਉਹਦਾ 1 ਲੱਖ ਰੁਪਈਆ ਮੁੱਲ ਪਿਆ। ਬੁਲਟ ਮੋਟਰਸਾਈਕਲ। ਤੇ ਵਿਜੀਲੈਂਸ ਵਾਲਿਆਂ ਨੇ ਇਹ ਵੀ ਕਿਹਾ ਕਿ ਜਿੰਨੀ ਆਮਦਨ ਹੈ, ਇਹਦੂੰ ਚਾਰ ਗੁਣਾ ਵੱਧ ਤਾਂ ਪ੍ਰਾਪਰਟੀ ਹੈ। ਲੋਨ ਤਾਂ ਚੱਲਦੇ ਚੱਲਦੇ, ਅੱਜ ਕੱਲ੍ਹ ਬਿਜ਼ਨਸਮੈਨ ਦਾ ਇਹੀ ਕੰਮ ਹੁੰਦਾ ਵਾ, ਜਦੋਂ ਕੋਈ ਪ੍ਰਾਪਰਟੀ ਵਗੈਰਾ ਬਣਾਉਣੀ ਆ ਤਾਂ ਹਰ ਇੱਕ ਪ੍ਰਾਪਰਟੀ ਤੇ ਲੋਨ ਹੁੰਦਾ, ਕਿਉਂਕਿ ਬਚਣ ਦਾ ਤਰੀਕਾ ਹੁੰਦਾ ਕਿ ਅਸੀਂ ਕਿਸ ਤਰੀਕੇ ਅਸੀਂ ਇਸ ਚੀਜ਼ ਤੋਂ ਬਚ ਸਕੀਏ। ਤਾਂ ਮੈਂ ਕਹਿੰਦਾ ਅੱਜ ਖੁਆਇਸ਼ ਪੂਰੀ ਹੋ ਗਈ। ਉਹ Thar ਵਾਲੀ ਬੀਬੀ ਉਦਣ ਇੰਟਰਵਿਊ ਦੇ ਵਿੱਚ ਵੀ ਦੇਖਿਆ ਸੀ, ਬੜੇ ਮੈਂ ਕਹਿੰਦਾ ਪੰਪ ਮਾਰਦੀ ਸੀ, ਬੜੀ ਐ ਉੜਦੀ ਪਈ ਸੀ ਜਿਵੇਂ ਮੈਂ ਕੁਝ ਕੀਤਾ ਹੀ ਨਹੀਂ। ਹੁਣ ਜਿਹੜਾ ਕੰਮ ਪੁਲਿਸ ਨੇ ਤੇ ਵਿਜੀਲੈਂਸ ਨੇ ਕਰਨਾ, ਉਹ ਦੂਰ ਦੀ ਗੱਲ ਆ। ਬੜੇ ਲੋਕੀ ਕਹਿੰਦੇ ਸੀ ਕਿ ਤੁਸੀਂ ਇਸ ਬੀਬੀ ਨੂੰ ਬੜਾ ਟਰੋਲ ਕਰਦੇ ਪਏ। ਅਸੀਂ ਨਹੀਂ ਟਰੋਲ ਕਰਦੇ ਪਏ, ਪਰ ਜੋ ਬੀਬੀ ਨੇ ਕੀਤਾ ਸੀ, ਮੈਂ ਕਹਿੰਦਾ ਕਿੰਨੇ ਪੁੱਤਾਂ ਨੂੰ ਮਾਰਿਆ ਯਾਰ, ਕਿੰਨੇ ਪੁੱਤਾਂ ਨੂੰ ਉਹਨੇ ਮਾਰਿਆ ਯਾਰ, ਚਿੱਟਾ ਵੇਚ ਵੇਚ। ਚਲੋ ਚਿੱਟਾ ਨਹੀਂ ਵੇਚਦੀ ਸੀ, ਮੰਨ ਲਿਆ ਉਹ ਚਿੱਟਾ ਨਹੀਂ ਵੇਚਦੀ, ਪਰ ਇੰਨੀ ਪ੍ਰਾਪਰਟੀ ਆਈ ਕਿੱਥੋਂ? ਅੱਜ ਕੱਲ੍ਹ ਕਹਿੰਦੀ ਸੀ ਮੈਨੂੰ ਬਾਹਰਲੇ ਦੇਸ਼ੋਂ ਕੋਈ ਗਿਫਟ ਆਂਦਾ ਵਾ, ਮੇਰੇ ਰਿਸ਼ਤੇਦਾਰ ਆ, ਉਹ ਮੈਨੂੰ ਗਿਫਟ ਦਿੰਦੇ ਆ। ਕਿਸੇ ਨੇ ਮੋਟਰਸਾਈਕਲ ਦਾ ਕਹਿਤਾ, ਕਿਸੇ ਨੇ ਘੜੀ ਦਾ ਕਹਿਤਾ, ਕਿਸੇ ਨੇ ਐਪਲ ਆਈਫੋਨ ਦਾ ਕਹਿਤਾ ਯਾਰ। ਮੈਂ ਕਹਿੰਦਾ ਯਾਰ ਸਾਡੇ ਰਿਸ਼ਤੇਦਾਰ ਤਾਂ ਐਵੇਂ ਦੇ ਹੈ ਨਹੀਂ, ਸਾਡੇ ਯਾਰ ਬੇਲੀ ਤਾਂ ਐਵੇਂ ਦੇ ਹੈ ਨਹੀਂ, ਜਿਹੜੇ ਬਈ ਆਹ ਵਾਲੇ ਲੱਖਾਂ ਦੇ ਗਿਫਟ ਯਾਰ ਸਾਨੂੰ ਦੇ ਦੇਣ। ਚਲੋ ਚੰਗੀ ਗੱਲ ਹੈ, ਬੀਬੀ ਨੇ ਆਪ ਹੀ ਕਿਹਾ ਸੀ, Thar ਵਾਲੀ ਨੇ, ਕਿ ਇਸ ਚੀਜ਼ ਦੀ ਜਾਂਚ ਚੰਗੀ ਤਰ੍ਹਾਂ ਹੋਣੀ ਚਾਹੀਦੀ ਹੈ, ਤੇ ਮੈਂ ਕਹਿੰਦਾ ਚੰਗੀ ਤਰ੍ਹਾਂ ਹੋਣੀ ਸ਼ੁਰੂ ਹੋ ਗਈ ਹੈ। ਮੈਨੂੰ ਨਹੀਂ ਲੱਗਦਾ ਹੁਣ ਨਿਕਲੂਗੀ। ਹੁਣ ਪਿੱਛੇ ਜਿਹੇ ਜ਼ਮਾਨਤ ਵੀ ਹੋਈ ਹੈ, ਜਦੋਂ 17 ਗ੍ਰਾਮ ਕਹਿੰਦੇ ਚਿੱਟਾ ਫੜਿਆ ਗਿਆ ਸੀ Thar ਦੇ ਵਿੱਚੋਂ, ਨਾਕੇ ਤੇ ਫੜਿਆ ਸੀ, ਤੇ ਉਸ ਟਾਈਮ ਗ੍ਰਿਫਤਾਰੀ ਤਾਂ ਹੋ ਗਈ, ਪਰ ਬਾਹਰ ਵੀ 1 ਮਹੀਨੇ ਦੇ ਵਿੱਚ ਯਾਰ ਬਾਹਰ ਨਿਕਲੇ। ਵੈਸੇ ਤਾਂ ਆਪਾਂ NDPS ਦਾ ਪਰਚਾ ਜਿਹੜਾ ਹੁੰਦਾ ਵਾ, ਉਹਦੀ ਤਕਰੀਬਨ 6-6 ਮਹੀਨੇ ਜ਼ਮਾਨਤ ਨਹੀਂ ਹੁੰਦੀ, ਪਰ ਇਸ ਬੀਬੀ ਦੀ ਜ਼ਮਾਨਤ ਮਹੀਨੇ ਸਵਾ ਮਹੀਨੇ ਦੇ ਵਿੱਚ ਯਾਰ ਹੋ ਗਈ।
ਇਹ ਬਹੁਤ ਓਹਲੇ ਆ। ਹੁਣ ਵੱਡੇ ਅਫਸਰਾਂ ਨੂੰ ਵੀ ਬੜੀ ਟੈਨਸ਼ਨ ਪਈ ਵੀ ਆ ਕਿ ਇਹ ਬੀਬੀ ਸਾਡੇ ਬਾਰੇ ਕੁਝ ਨਾ ਬੋਲ ਦੇ, ਕੁਝ ਉਵੇਂ ਦੀ ਗੱਲ ਨਾ ਬੋਲ ਦੇ ਕਿ ਇਹ ਬੀਬੀ ਨੇ ਇੱਥੇ ਲਿੰਕ ਸੀ, ਇੱਥੇ ਲਿੰਕ ਸੀ, ਬਹੁਤ ਕੁਝ ਬਾਹਰ ਨਿਕਲਣਾ। ਇਹ ਇਕੱਲਾ ਇਹ ਨਹੀਂਗਾ, ਇਹ ਇਕੱਲੀ ਨਹੀਂ ਫਸੀ, ਇਹਦੇ ਨਾਲ ਬੜੇ ਅਫਸਰ ਵੀ ਫਸ ਸਕਦੇ ਆ ਜਿਹੜੇ ਇਹਦੇ ਨਾਲ ਕੰਮ ਕਰਦੇ ਸੀ। ਬੜੇ ਤਰੀਕੇ ਦੇ ਬੜੇ ਜਾਣੇ ਫਸਣਗੇ ਯਾਰ। ਤੇ ਆ ਤੁਹਾਡੇ ਸਾਹਮਣੇ ਹੀ ਆ। ਤੇ ਤੁਹਾਡੇ ਕੀ ਵਿਚਾਰ ਹੈ ਇਸ ਚੀਜ਼ ਬਾਰੇ ਜ਼ਰੂਰ ਦੱਸਿਓ ਕਿ ਜੋ ਬੀਬੀ ਅੱਜ ਫੜੀ ਆ ਵਿਜੀਲੈਂਸ ਵਾਲਿਆਂ ਨੇ, ਜਿਨ੍ਹਾਂ ਨੇ 1 ਕਰੋੜ 35 ਲੱਖ ਦੀ ਪ੍ਰਾਪਰਟੀ ਨੂੰ ਜ਼ਬਤ ਕੀਤਾ, ਕਿ ਉਸ ਪ੍ਰਾਪਰਟੀ ਨੂੰ ਨਾ ਵੇਚ ਸਕਦੀ ਆ, ਨਾ ਉਸ ਵਿੱਚ ਰਹਿ ਸਕਦੀ ਆ, ਆਪ ਤਾਂ ਅੰਦਰ ਬੈਠੀ ਆ। ਹੁਣ ਬੁਲਟ, ਕੋਠੀਆਂ, Thar, ਰੋਲੈਕਸ ਸਾਰਾ ਕੁਝ ਸਾਹਮਣੇ ਆਣਾ ਯਾਰ। ਤੇ ਸੁਣਨ ਦੇ ਵਿੱਚ ਤਾਂ ਇਹ ਵੀ ਆ ਰਿਹਾ ਕਿ ਬੀਬੀ ਦੇ ਨਾਂ ਤੇ ਗੱਡੀਆਂ ਹੋਰ ਵੀ ਬੋਲਦੀਆਂ ਪਈਆਂ, ਕਿਉਂਕਿ ਨਿਊਜ਼ ਚੈਨਲ ਤੇ ਸੁਣਿਆ ਜਿਹਦੇ ਵਿੱਚ ਓਡੀ ਦਾ ਵੀ ਨਾਂ ਆ ਰਿਹਾ, ਨੋਵਾ ਗੱਡੀ ਦਾ ਵੀ ਨਾਮ ਆ ਰਿਹਾ, ਰੋਲੈਕਸ ਤਾਂ ਚਲੋ ਸੋਸ਼ਲ ਮੀਡੀਆ ਤੇ ਹਰ ਇੱਕ ਨੇ ਦੇਖ ਹੀ ਲਿੱਤਾ। ਤੇ ਬਾਕੀ ਮੈਂ ਕਹਿੰਦਾ ਵਾਂ ਚੰਗੀ ਗੱਲ ਆ, ਬੀਬੀ ਦੀ ਖਵਾਇਸ਼ ਸੀ ਕਿ ਮੇਰੀ ਵਿਜੀਲੈਂਸ ਵੱਲੋਂ ਜਾਂਚ ਹੋਣੀ ਚਾਹੀਦੀ ਹੈ, ਜੇ ਮੈਂ ਚੋਰ ਆ ਤਾਂ ਉਹ ਲੋਕਾਂ ਦੇ ਸਾਹਮਣੇ ਆਉਣਾ ਚਾਹੀਦਾ। ਤੇ ਉਹ ਤੁਹਾਡੇ ਸਾਹਮਣੇ ਮੈਂ ਕਹਿੰਦਾ ਜਲਦੀ ਆਊਗਾ ਤੇ ਬਸ ਇੱਕ ਅੱਧੇ ਦਿਨ ਤੱਕ ਆ ਸਾਰਾ ਕੁਝ ਕਲੀਅਰ ਹੋ ਜਾਊਗਾ। ਤੇ ਬੁਲਡੋਜ਼ਰ ਚੱਲਦਾ ਜਾਂ ਨਹੀਂ ਚੱਲਦਾ ਇਹ ਬਾਅਦ ਦੀ ਗੱਲ ਆ, ਪਰ ਬੁਲਡੋਜ਼ਰ ਕਈਆਂ ਦੇ ਘਰਾਂ ਦੇ ਵਿੱਚ ਤਾਂ ਚੱਲਿਆ, ਤਾਂ ਕਿਉਂ ਨਾ ਇਸ ਬੀਬੀ ਨੂੰ ਵੀ ਨਾ ਬਖਸ਼ਿਆ ਜਾਵੇ ਜੇ ਨਜਾਇਜ਼ ਹੈ, ਜੇ ਪ੍ਰਾਪਰਟੀ ਨਜਾਇਜ਼ ਆ। ਹੁਣ ਕਈ ਕਹਿ ਦਿੰਦੇ ਆ ਬਈ ਆ ਚਿੱਟਾ ਵੇਚਣ ਵਾਲੇ ਨੇ ਪਰਚਾ ਹੋ ਗਿਆ, ਇਹਦੀ ਪ੍ਰਾਪਰਟੀ ਕਿਉਂ ਨਹੀਂ ਢਾਈ ਜਾਂਦੀ? ਕਿਉਂਕਿ ਇਹ ਕਾਨੂੰਨੀ ਪ੍ਰੋਸੈਸ ਹੁੰਦੇ ਆ ਬਈ। ਹੁਣ ਜੇ ਆਪਾਂ ਕਹਿ ਦਈਏ ਕਿਸੇ ਦੇ ਕੋਲ ਚਿੱਟਾ ਫੜਿਆ ਗਿਆ, ਚਿੱਟੇ ਤੋਂ ਬਾਅਦ ਇਹਦੀ ਪ੍ਰਾਪਰਟੀ ਜ਼ਬਤ ਹੋ ਜੇ, ਉਹ ਚੀਜ਼ ਨਹੀਂ ਹੁੰਦੀ। ਜਿਵੇਂ ਨਜਾਇਜ਼ ਬਿਨਾਂ ਨਕਸ਼ੇ ਤੋਂ ਨਜਾਇਜ਼ ਜਗ੍ਹਾ, ਸਰਕਾਰੀ ਜਗ੍ਹਾ ਦੇ ਉੱਤੇ ਕਬਜ਼ਾ ਕੀਤਾ ਹੁੰਦਾ, ਉਹਦੇ ਉੱਤੇ ਬੁਲਡੋਜ਼ਰ ਚੱਲਦਾ। ਹਰ ਇੱਕ ਦੇ ਘਰੇ, ਜਿਹਦੇ ਕੋਲ ਚਿੱਟਾ ਫੜਿਆ ਗਿਆ, ਉਹਦੇ ਘਰੇ ਇਹ ਬੁਲਡੋਜ਼ਰ ਨਹੀਂ ਚੱਲਦੇ। ਤੇ ਬਾਕੀ ਬੇਨਤੀ ਆ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਆਪਣੇ ਆਪਣੇ ਵਿਚਾਰ ਦਿਓ। ਧੰਨਵਾਦ।